ਮੁਰਦਾਬਾਦ, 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 ਮੁਰਦਾਬਾਦ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਅੱਜ ਫੇਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਸੈਨੇਟ ਦੀਆਂ ਚੋਣਾਂ ਕਰਾਉਣ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੀਆਂ ਨੇ। ਸੋ ਇਹ ਪ੍ਰਦਰਸ਼ਨ ਅੱਜ ਸਤਾਈਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਹੁਣ ਇਸ ਪ੍ਰਦਰਸ਼ਨ ਨੂੰ ਬਹੁਤ ਸਾਰੇ ਰਾਜਨੀਤਿਕ ਨੇਤਾਵਾਂ ਦਾ ਵੀ ਸਾਥ ਮਿਲ ਚੁੱਕਾ ਹੈ। ਹੁਣ ਵੱਡੇ ਪੱਧਰ ਤੇ ਪ੍ਰਦਰਸ਼ਨ ਪਹੁੰਚ ਚੁੱਕਾ ਹੈ। ਕਿਸਾਨ ਜਥੇਬੰਦੀਆਂ ਨੇ ਵੀ ਇਸ ਪ੍ਰਦਰਸ਼ਨ ਨੂੰ ਆਪਣਾ ਜਿਹੜਾ ਸਮਰਥਨ ਹੈ ਉਹ ਦਿੱਤਾ ਹੈ। ਪਰ ਇਸ ਸਭ ਦੇ ਦਰਮਿਆਨ ਇੱਕ ਘਟਨਾ ਵਾਪਰੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਜਦੋਂ ਵਿਦਿਆਰਥੀ ਪ੍ਰਦਰਸ਼ਨ ਕਰ ਰਹੇ ਸੀ ਤਾਂ ਚੰਡੀਗੜ੍ਹ ਪੁਲਿਸ ਦੇ ਵੱਲੋਂ ਵਿਦਿਆਰਥੀਆਂ ਦੇ ਉੱਤੇ ਡਾਂਗਾਂ ਵਰਾਈਆਂ ਗਈਆਂ। ਉਹਨਾਂ ਵਿਦਿਆਰਥੀਆਂ ਦੇ ਵਿੱਚ ਕੁੜੀਆਂ ਵੀ ਸੀ ਤੇ ਨੌਜਵਾਨ ਮੁੰਡੇ ਵੀ ਸੀ। ਜੋ ਤਸਵੀਰਾਂ ਡਾਂਗਾਂ ਦੀਆਂ, ਲਾਠੀ ਚਾਰਜ ਦੀਆਂ ਸਾਹਮਣੇ ਆਈਆਂ, ਉਹ ਦਿਲ ਦਹਿਲਾ ਦੇਣ ਵਾਲੀਆਂ ਸੀ। ਸਾਡੇ ਨਾਲ ਅੱਜ ਲਾਅ ਡਿਪਾਰਟਮੈਂਟ ਤੋਂ ਸਾਹਿਬਜੀਤ ਸਿੰਘ ਨੇ, ਜਿਹੜੇ ਖੁਦ ਪੁਲਿਸ ਤਸ਼ੱਦਦ ਦਾ ਸ਼ਿਕਾਰ ਹੋਏ ਨੇ। ਅੱਜ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਹਿਬਜੀਤ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਪ੍ਰੋਟੈਸਟ ਜਿਸ ਤਰ੍ਹਾਂ ਸਤਾਈ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ, ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪ੍ਰੋਟੈਸਟ ਚੱਲ ਰਿਹਾ ਹੈ, ਸੈਨੇਟ ਭੰਗ ਹੋਈ ਹੈ ਤਾਂ ਤੁਸੀਂ ਚਾਹੁੰਦੇ ਹੋ ਕਿ ਚੋਣਾਂ ਹੋਣ।
ਜੀ ਜੀ ਜੀ
ਜੋ ਪਰਸੋਂ ਪ੍ਰੋਟੈਸਟ ਹੋਇਆ, ਉਸ ਦੇ ਵਿੱਚ ਜੋ ਲਾਠੀ ਚਾਰਜ ਹੋਇਆ, ਉਹਦੇ ਬਾਰੇ, ਘਟਨਾਕ੍ਰਮ ਦੇ ਬਾਰੇ ਜਾਣਨਾ ਚਾਹਾਂਗੇ। ਤੁਸੀਂ ਕਿੱਥੇ ਸੀਗੇ, ਕਿੱਥੇ ਪੁਲਿਸ ਨੇ ਤੁਹਾਨੂੰ ਘੇਰਿਆ ਤੇ ਤੁਹਾਡੇ ਨਾਲ ਕੁੱਟਮਾਰ ਕੀਤੀ?
ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਅਤੇ ਬਾਕੀ ਜੋ ਵੀ ਵਰਤਾਰਾ ਪਿਛਲੇ ਦਿਨੀ ਹੋਇਆ ਵਾ, ਬਾਕੀ ਸਾਰਾ ਕੁਝ ਜਿਵੇਂ ਤੁਹਾਨੂੰ ਪਤਾ ਹੀ ਆ, ਤੇਰਾਂ ਤਰੀਕ ਦੀ ਸਾਡੀ ਇੱਕ ਸ਼ਾਂਤਮਈ ਮਾਰਚ ਦੀ ਕਾਲ ਸੀਗੀ, ਜਿਹੜੀ ਕਿ ਵੀ ਸੀ ਦਫ਼ਤਰ ਤੋਂ ਲੈ ਕੇ ਵੀ ਸੀ ਹੋਮ ਤੱਕ ਜਾਣਾ ਸੀਗਾ।
ਹੂੰ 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 ਹੂੰ
ਉਸ ਦਾ ਮੁੱਖ ਕਾਰਨ ਇਹ ਸੀਗਾ ਕਿ ਬਾਰਾਂ ਤਰੀਕ ਨੂੰ ਲਾਅ ਆਡੀਟੋਰੀਅਮ ਦੇ ਵਿੱਚ ਜਦੋਂ ਪੱਤਰਕਾਰਾਂ ਨੇ, ਹੋਰ ਮੀਡੀਆ ਨੇ ਵੀ ਸੀ ਮੈਡਮ ਨੂੰ ਸਵਾਲ ਪੁੱਛੇ ਗਏ ਕਿ ਵੀਹ ਇੱਕੀ ਦਿਨ, ਬਾਈ ਦਿਨ ਹੋ ਗਏ ਨੇ ਬੱਚੇ ਤੁਹਾਡੇ ਆਫਿਸ ਅਗਾੜੀ ਮਤਲਬ ਪ੍ਰੋਟੈਸਟ ਕਰ ਰਹੇ ਨੇ, ਉਸ ਦਾ ਮੁੱਖ ਕਾਰਨ ਕੀ ਹੈ, ਸੈਨੇਟ ਦੀਆਂ ਚੋਣਾਂ ਕਿਉਂ ਨਹੀਂ ਕਰਾਈਆਂ ਜਾ ਰਹੀਆਂ, ਉਸ ਬਾਰੇ ਸਵਾਲ ਜਵਾਬ ਕੀਤੇ ਗਏ ਮੈਡਮ।
ਹੂੰ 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 ਹੂੰ
ਅਤੇ ਮੈਡਮ ਦਾ ਇੱਕ ਬੜਾ ਹੀ ਮਾੜਾ ਵਤੀਰਾ ਸੀਗਾ ਅਤੇ ਇੱਕ ਖਚਰੇ ਜਿਹੇ ਹਾਸੇ ਨਾਲ ਉਹਨਾਂ ਨੇ ਇਹ ਗੱਲ ਕਹਿ ਕੇ ਟਾਲ ਦਿੱਤੀ ਗਈ ਕਿ ਇਹ ਤਾਂ ਜਵਾਕਾਂ ਦਾ ਜਾਂ ਸਟੂਡੈਂਟਸ ਦਾ ਮਸਲਾ ਹੀ ਹੈ ਨਹੀਂ।
ਹੂੰ ਹੂੰ
ਖਾਸ ਕਰਕੇ ਉਹਨਾਂ ਇੱਕ ਐਸੇ ਸ਼ਖਸ ਵੱਲੋਂ ਇਹ ਚੀਜ਼ ਕਹੀ ਗਈ ਹੋਵੇ ਵੀ ਜਿਹੜੇ ਆਪ ਖੁਦ ਉਹਨਾਂ ਦੀ ਹੋਂਦ ਸਟੂਡੈਂਟਸ ਕਰਕੇ ਆ।
ਹੂੰ
ਇਹ ਮੇਨ ਜਿਹੜਾ ਪ੍ਰੋਟੈਸਟ ਦਾ ਜਾਂ ਜਿਹੜਾ ਮਾਰਚ ਦਾ ਕਾਰਨ ਸੀਗਾ, ਉਹ ਇਹੀ ਸੀਗਾ ਕਿ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀਗਾ, ਮਾਰਚ ਕੱਢਣੀ ਸੀਗੀ ਵੀਸੀ ਦਫ਼ਤਰ ਤੋਂ ਲੈ ਕੇ ਵੀਸੀ ਹੋਮ ਤੱਕ।
ਹੂੰ ਹੂੰ
ਬਟ ਅਗਲੇ ਦਿਨ ਜੋ ਸਾਨੂੰ ਪਤਾ ਲੱਗਾ ਕਿ ਵੀਸੀ ਮੈਡਮ ਆਪਣੇ ਘਰੇ ਤੇ ਹੋਣਗੇ ਨਹੀਂ, ਸਾਡਾ ਉੱਥੇ ਜਾ ਕੇ ਇੱਕ ਤੇ ਵਿਅਰਥ ਹੋਊਗਾ ਸਾਡੀ ਐਨਰਜੀ, ਦੂਸਰਾ ਜਦੋਂ ਹੀ ਅਸੀਂ ਕਾਲ ਦਿੱਤੀ ਕਿ ਤੇਰਾਂ ਤਰੀਕ ਨੂੰ ਅਸੀਂ ਇੱਕ ਸ਼ਾਂਤਮਈ ਮਾਰਚ ਕੱਢਾਂਗੇ,
ਹੂੰ ਹੂੰ
PU ਅਥਾਰਟੀ ਵੱਲੋਂ ਚੰਡੀਗੜ੍ਹ ਪੁਲਿਸ ਕੈਂਪਸ ਦੇ ਅੰਦਰ ਲਾਈ ਗਈ, ਬਕਾਇਦਾ ਉੱਥੇ ਸੱਤ ਸੱਤ ਅੱਠ ਅੱਠ ਫੁੱਟ ਦੇ ਬੈਰੀਕੇਡ ਲਾਏ ਗਏ ਕਿ ਇਹਨਾਂ ਦਾ ਚੰਡੀਗੜ੍ਹ ਪੁਲਿਸ ਨਾਲ ਕਲੈਸ਼ ਹੋਵੇ, ਕੋਈ ਮਸਲਾ ਵਧੇ ਇਹਨਾਂ ਦੇ ਉੱਤੇ। ਚਲੋ ਬਕਾਇਦਾ ਪਰਚੇ ਤੇ ਹੁਣ ਵੀ ਪਾਏ ਗਏ ਨੇ।
ਬਿਲਕੁਲ। ਹੂੰ
ਉਸ ਤੋਂ ਬਾਅਦ ਅਸੀਂ ਫਿਰ ਰੂਟ ਆਪਣਾ ਡਾਇਵਰਟ ਕਰਕੇ ਸਟੂਸੀ ਲਾਇਬ੍ਰੇਰੀ ਥਾਣੀ ਹੋ ਕੇ, ਸਟੂਸੀ ਥਾਣੀ ਹੋ ਕੇ, ਜਿਸ ਸਟੂਸੀ ਇੱਕ ਇਦਾਂ ਹੀ ਜਗ੍ਹਾ ਵਾ ਜਿੱਥੇ ਸਟੂਡੈਂਟ ਆਪਣਾ ਜਾ ਕੇ ਰੋਸ ਮੁਜ਼ਾਹਰਾ ਕਰ ਸਕਦੇ, ਇੱਕ ਮਤਲਬ ਪਲੇਸ ਆ। ਜਦੋਂ ਬਿਲਕੁਲ ਸ਼ਾਂਤਮਈ ਮਾਰਚ ਚੱਲ ਰਿਹਾ ਸੀਗਾ, ਪੁਲਿਸ ਵੱਲੋਂ, ਚੰਡੀਗੜ੍ਹ ਪੁਲਿਸ ਵੱਲੋਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਬਟ ਜਦੋਂ ਉੱਥੇ ਸਟੂਸੀ ਦੇ ਅੱਗੇ ਜਾ ਕੇ ਪਹੁੰਚੇ ਆ ਬੱਚੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਮਾਰਚ ਕਰਦੇ ਹੋਏ, ਚੰਡੀਗੜ੍ਹ ਪੁਲਿਸ ਦੀ ਜਾਂ PU ਅਥਾਰਟੀ ਦੀ ਦਰਿੰਦਗੀ ਉੱਥੇ ਆਪਾਂ ਕਹਿ ਸਕਦੇ ਵੇਖਣ ਨੂੰ ਮਿਲੀ, ਜਦੋਂ ਕਿ ਉਹਨਾਂ ਨੇ ਡਾਂਗਾਂ ਨਾਲ ਉੱਥੇ ਮਤਲਬ ਘੇਰਾਬੰਦੀ ਕੀਤੀ ਸਟੂਡੈਂਟਸ ਦੀ, ਉਹਨਾਂ ਨੂੰ ਫੜ ਕੇ ਗੱਡੀਆਂ ਦੇ ਵਿੱਚ ਬਿਠਾਉਣ ਦੀ, ਡਿਟੇਨ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਵੀ ਸਟੂਡੈਂਟਸ ਨਹੀਂ ਥੰਮ ਸਕੇ ਉਹ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਡੀਐਸਪੀ ਸੀਗੇ ਜਾਂ ਜਿਹੜੇ ਇੱਥੇ ਚੌਂਕੀ ਇੰਚਾਰਜ ਸੀਗੇ, ਉਹਨਾਂ ਦੇ ਹੁਕਮ ਦੇ ਅਨੁਸਾਰ ਉੱਥੇ ਲਾਠੀਚਾਰਜ ਹੋਇਆ।
ਹੂੰ
ਬੜੇ ਹੀ ਬੱਚੇ ਉੱਥੇ ਉਹਨਾਂ ਦੇ ਡਾਂਗਾਂ ਵਰਾਈਆਂ ਗਈਆਂ ਬੇਰਹਿਮ ਤਰੀਕੇ ਨਾਲ, ਖਾਸ ਕਰਕੇ ਉਹਨਾਂ ਸਟੂਡੈਂਟਸ ਦੇ ਉੱਤੇ ਜਿਹੜੇ ਕਿ ਅੱਗੇ ਜਾ ਰਹੇ ਸੀਗੇ।
ਹੂੰ ਹੂੰ
ਉਹਨਾਂ ਦੇ ਵਿੱਚ ਫੀਮੇਲ ਸਟੂਡੈਂਟਸ ਵੀ ਸੀਗੇ ਤੇ ਖਾਸ ਕਰਕੇ ਉੱਥੇ ਕੋਈ ਫੀਮੇਲ ਕਾਂਸਟੇਬਲ ਜਾਂ ਉੱਥੇ ਫੀਮੇਲ ਕੋਈ ਵੀ ਕਰਮਚਾਰੀ ਉਹਨਾਂ ਨੂੰ ਰੋਕਣ ਲਈ ਨਹੀਂ ਸੀਗੀ।
ਹੂੰ
ਫੀਮੇਲ ਜਿਹੜੇ ਆਪਣੇ ਬੱਚੇ ਸੀਗੇ, ਸਟੂਡੈਂਟ ਸੀਗੇ, ਉਹਨਾਂ ਦੇ ਉੱਤੇ ਵੀ ਮੇਲ ਸਟਾਫ ਵੱਲੋਂ,
ਮੇਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਫੀਮੇਲਸ ਦੀ ਕੁੱਟਮਾਰ ਕੀਤੀ,
ਉਹਨਾਂ ਨੂੰ ਘੜੀਸਿਆ ਗਿਆ ਬਕਾਇਦਾ, ਉਹਨਾਂ ਦੇ ਧੌਣਾਂ ਨੂੰ ਹੱਥ ਪਾਏ ਗਏ, ਉਹਨਾਂ ਦੇ ਗੁੱਟ ਮਰੋੜੇ ਗਏ।
ਹੂੰ
ਸੱਥ ਦੇ ਕਾਰਕੁਨ ਨੇ ਕੁਲਵਿੰਦਰ ਕੌਰ, ਉਹਨਾਂ ਦੇ ਗੁੱਟ ਮਰੋੜੇ ਗਏ। ਪੀਐਸਯੂ ਲਲਕਾਰ ਦੇ ਨੇ ਸਾਰਾ, ਉਹਨਾਂ ਦੇ ਗਲਾਵੇਂ ਨੂੰ ਹੱਥ ਪਾਇਆ ਗਿਆ।
ਹੂੰ
ਬਕਾਇਦਾ ਉਹਨਾਂ ਨੂੰ ਹੀ ਕੁੱਟ ਕੇ ਬਾਅਦ ਵਿੱਚ ਉਹਨਾਂ ਦੇ ਉੱਤੇ ਹੀ ਪਰਚੇ ਦਰਜ ਕੀਤੇ ਗਏ। ਇੱਥੋਂ ਆਪਾਂ ਚੰਡੀਗੜ੍ਹ ਪੁਲਿਸ ਜਾਂ PU ਅਥਾਰਟੀ ਦੀ ਦਰਿੰਦਗੀ ਦੇਖ ਸਕਦੇ ਹਾਂ।
ਹੂੰ ਕਿਹੜੇ ਕਿਹੜੇ ਪਰਚੇ ਜਿਹੜੇ ਨੇ ਤੁਹਾਡੇ ਤੇ ਦਰਜ ਕੀਤੇ ਗਏ?
ਅ ਸੱਥ ਦੇ ਚਾਰ ਮੈਂਬਰਾਂ ਉੱਤੇ, ਪੀਐਸਯੂ ਲਲਕਾਰ, ਐਸਐਫਐਸ ਤੇ ਗਗਨਦੀਪ ਤੇ ਸੂਈ ਦੇ ਦੋ ਮੈਂਬਰਾਂ ਉੱਤੇ ਪਰਚੇ ਦਰਜ, ਮਤਲਬ ਟੋਟਲ ਗਿਆਰਾਂ ਤੋਂ ਬਾਰਾਂ ਜਾਣਿਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ।
ਹੂੰ ਹੂੰ ਹੂੰ
ਤੇ ਇੱਕ ਜਿਹੜਾ ਉਹਨਾਂ ਦੇ ਵਿੱਚ ਹੈਗਾ ਵਾ, ਉਹ ਨਾਨ ਬੇਲੇਬਲ ਆਫੈਂਸ ਦਾ ਅ, ਪਰਚਾ ਦਰਜ ਕੀਤਾ ਗਿਆ। ਮ- ਇੱਥੋਂ ਆਪਾਂ ਇਹ ਵੇਖ ਸਕਦੇ ਹਾਂ ਕਿ ਇੱਕ ਜਿਹੜਾ ਬੱਚਾ ਇੱਥੇ ਆਪਣੀ ਮਾਸਟਰਸ ਕਰ ਰਿਹਾ ਜਾਂ ਡੀ ਕਰ ਰਿਹਾ ਵਾ, ਉਸ ਦੇ ਉੱਤੇ ਇੱਕ ਨਾਨ ਬੇਲੇਬਲ ਆਫੈਂਸ ਦਾ ਅ, ਮਤਲਬ ਅ, ਪਾ ਦੇਣਾ ਵੀ ਕਿੱਡੀ ਘਿਨਾਉਣੀ ਹਰਕਤ ਹੈ ਕਿ ਉਸ ਦਾ ਫਿਊਚਰ ਹੀ ਸਾਰਾ ਖਰਾਬ ਹੋ ਜਾਵੇ।
ਹੂੰ ਹੂੰ, ਹੂੰ, ਨਾਨ ਬੇਲੇਬਲ ਕਿਸ ਬਿਹਾਫ ਤੇ ਲਗਾਇਆ ਗਿਆ? ਤੁਸੀਂ ਖੁਦ ਲਾਅ ਦੇ ਸਟੂਡੈਂਟ ਹੋ, ਮੈਂ ਸਮਝਣਾ ਚਾਹਾਂਗੀ ਕਿ ਇਹ ਕਿਸ ਬਿਹਾਫ ਤੇ ਲਗਾਇਆ ਗਿਆ?
ਜੀ। ਨਾਨ ਬੇਲੇਬਲ ਇੱਕ ਤੇ ਅ, ਉੱਥੇ ਸੀਗਾ ਬੇਲੇਬਲ ਆਫੈਂਸ ਦਾ ਇਹ ਲਾਇਆ ਗਿਆ ਕਿ ਇਹਨਾਂ ਨੇ ਵੀਵੀਆਈਪੀ ਏਰੀਆ ਦੇ ਵਿੱਚ ਜਾ ਕੇ ਹੰਗਾਮਾ ਕੀਤਾ, ਉਹ ਨਾਨ ਬੇਲੇਬਲ ਆਫੈਂਸ ਦਾ।
ਹੂੰ ਹੂੰ ਹੂੰ
ਇੱਕ ਸੀਗਾ ਕਿ ਇੱਕ ਪ- ਅ, ਪੁਲਿਸ ਆਫੀਸਰ ਨੂੰ ਉਸ ਦੀ ਡਿਊਟੀ ਕਰਨ ਦੇ ਵਿੱਚ ਵਿਘਨ ਪਾਇਆ ਗਿਆ, ਇਹ ਇੱਕ ਬੇਲੇਬਲ ਆਫੈਂਸ ਹੈ।
ਹੂੰ
ਹੁਣ ਇੱਥੇ ਇੱਕ ਹੋਰ ਚੀਜ਼ ਅਸੀਂ ਅ, ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਮੋਰਚੇ ਵੱਲੋਂ ਕਿ ਜਿਹੜਾ ਸਾਡਾ ਇਹ ਮਾਰਚ ਸੀਗਾ, ਇਹ ਸੀਐਮ ਸਿਕਿਉਰਿਟੀ ਜਾਂ ਸੀਐਮ ਨੂੰ ਟਾਰਗੇਟ ਕਰਨ ਵਾਸਤੇ ਜਾਂ ਪੰਜਾਬ ਸਰਕਾਰ ਨੂੰ ਟਾਰਗੇਟ ਕਰਨ ਵਾਸਤੇ ਬਿਲਕੁਲ ਵੀ ਨਹੀਂ ਸੀਗਾ।
ਹੂੰ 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 ਹੂੰ
ਜਿਹੜਾ ਇਹ ਮੀਡੀਆ ਵੱਲੋਂ ਜਾਂ ਸਰਕਾਰ ਵੱਲੋਂ ਜਾਂ PU ਅਥਾਰਟੀ ਵੱਲੋਂ ਇਹ ਅ, ਦਰਸਾਇਆ ਜਾ ਰਿਹਾ ਕਿ ਇਹ ਸੀਐਮ ਦਾ ਘਿਰਾਓ ਹੈ, ਕਿਉਂਕਿ ਉਹ ਪਰਚੇ ਦੇ ਐਫ ਆਈ ਆਰ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਸੀਐਮ ਸਿਕਿਉਰਿਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ।
ਹੂੰ ਸੀਐਮ ਸਿਕਿਉਰਿਟੀ ਕਿੱਥੇ ਇਸ ਤਰ੍ਹਾਂ ਇੱਥੇ ਕਿੱਦ- ਕਿੱਦਾਂ ਆ ਗਈ PU ਦੇ ਵਿੱਚ?
ਸੀਐਮ, ਕਿਉਂਕਿ ਸੀਐਮ ਸਾਹਿਬ ਲਾਅ ਆਡੀਟੋਰੀਅਮ ਦੇ ਵਿੱਚ ਤੈਨਾਤ ਸੀ।
Okay, ਪ੍ਰੋਗਰਾਮ ਚੱਲ ਰਿਹਾ ਸੀ।
ਹਾਂਜੀ, ਪ੍ਰੋਗਰਾਮ 'ਚ ਆਏ ਸੀਗੇ, ਵੀਸੀ ਮੈਡਮ ਵੀ ਉੱਥੇ ਆਏ ਸੀਗੇ, ਕਿਉਂਕਿ ਵੀਹ ਇੱਕੀ ਬਾਈ ਦਿਨ ਹੋ ਗਏ ਸੀਗੇ ਸਾਨੂੰ ਇੱਥੇ ਬੈਠਿਆਂ ਨੂੰ।
ਹੂੰ, ਹੂੰ, ਹੂੰ ਹੂੰ।
ਵੀਸੀ ਮੈਡਮ ਦੇ ਕੰਨ ਤੇ ਜੂੰ ਨਹੀਂ ਸੀ ਸਰਕ ਰਹੀ ਕਿ ਬੱਚੇ ਇੱਥੇ ਕਿਉਂ ਬੈਠੇ ਆ, ਕੀ ਇਹਨਾਂ ਦੀਆਂ ਡਿਮਾਂਡਾਂ ਵਾ।
ਹੂੰ ਹੂੰ
ਹੁਣ ਜਦੋਂ ਫਿਰ ਅਸੀਂ ਆਪਣੀ ਗੱਲ ਬਾਰਾਂ ਤਰੀਕ ਨੂੰ ਜਿਹੜਾ ਇਹ ਬਿਆਨ ਆਉਂਦਾ ਵਾ ਵੀਸੀ ਮੈਡਮ ਦਾ ਕਿ ਇਹ ਤੇ ਬੱਚਿਆਂ ਦਾ ਮਸਲਾ ਨਹੀਂ, ਇਹ ਤੇ ਐਵੇਂ ਬੈਠੇ ਆ, ਉਸ ਦਾ ਜਵਾਬ ਲੈਣ ਲਈ ਜਾਂ ਉਸ ਚੀਜ਼ ਤੇ ਡਾਇਲੌਗ ਕਰਨ ਲਈ ਅਸੀਂ ਮੈਡਮ ਨਾਲ ਗੱਲ ਕਰਨ ਉੱਥੇ ਜ- ਗਏ ਸੀਗੇ।
ਹੂੰ ਹੂੰ ਹੂੰ
ਬਾਕੀ ਰਹੀ ਪੰਜਾਬ ਸਰਕਾਰ ਜਾਂ ਸੀਐਮ ਸਾਹਿਬ ਦੀ ਗੱਲ, ਉਸ ਤੇ ਅ, ਅ, ਹਰਜੋਤ ਬੈਂਸ ਜੀ ਸਾਨੂੰ ਬਾਰਾਂ ਤਰੀਕ ਨੂੰ ਮਿਲੇ, ਉਹਨਾਂ ਬਹੁਤ ਚੰਗੀ ਤਰ੍ਹਾਂ ਸਾਡੇ ਨਾਲ ਗੱਲ ਸੁਣੀ, ਸਾਡੇ ਨਾਲ ਗੱਲ ਕੀਤੀ ਆ, ਪੂਰਾ ਸਾਨੂੰ ਵਿਸ਼ਵਾਸਨ ਦਿਵਾਇਆ ਕਿ ਉਹ ਬਿਲਕੁਲ ਮੋਰਚੇ ਦੇ ਨਾਲ ਨੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਰਾਂ ਤਰੀਕ ਦੀ ਰਾਤ ਨੂੰ ਹੀ ਸੀਐਮ ਭਗਵੰਤ ਮਾਨ ਜੀ ਨੇ ਵੀ ਚਿੱਠੀ ਆਪਣੇ ਵੱਲੋਂ ਜ਼ਾਹਰ ਕੀਤੀ ਸੀਗੀ ਵਾਈਸ ਪ੍ਰੈਜ਼ੀਡੈਂਟ ਨੂੰ ਕਿ ਸੈਨੇਟ ਦੀਆਂ ਚੋਣਾਂ ਮਤਲਬ ਕਰਾਈਆਂ ਜਾਣ।
ਹੂੰ ਹੂੰ ਕਰਾਈਆਂ ਜਾਣ।
ਇਸ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਸਾਡਾ ਕੋਈ ਉਹ ਨਹੀਂ ਸੀਗਾ, ਸਗੋਂ ਕਿ ਪੰਜਾਬ ਸਰਕਾਰ ਬਿਲਕੁਲ ਸਾਡੇ ਪੱਖ ਦੇ ਵਿੱਚ ਸੀ।
ਹੂੰ। ਹੂੰ
ਅਸੀਂ ਆਪਣਾ ਜਿਹੜਾ ਰੋਸ ਮੁਜ਼ਾਹਰਾ ਸੀਗਾ, ਜੋ ਅਸੀਂ ਗੱਲਬਾਤ ਕਰਨੀ, ਜੋ ਅਸੀਂ ਡੈਲੀਗੇਟ ਕਰਨਾ ਸੀਗਾ ਜਾਂ ਆਪਣੀ ਡਾਇਲੌਗ ਕਰਨਾ ਸੀਗਾ, ਉਹ ਆਪਾਂ ਵੀਸੀ ਮੈਡਮ ਨਾਲ ਕਰਨਾ ਸੀਗਾ।
ਹੂੰ। ਹੂੰ ਬਹੁਤ ਸਾਰੇ ਰਾਜਨੇਤਾ ਜਿਹੜੇ ਨੇ, ਉਹ ਵੀ ਤੁਹਾਡੇ ਪ੍ਰੋਟੈਸਟ ਦੇ ਵਿੱਚ ਪਹੁੰਚੇ ਨੇ, ਉਹਨਾਂ ਨੇ ਵੀ ਤੁਹਾਨੂੰ ਸਮਰਥਨ ਕੀਤਾ ਹੈ। ਖਾਸ ਤੌਰ ਤੇ ਮੈਂ ਨਾਮ ਲੈਣਾ ਚਾਹਾਂਗੀ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ, ਜੋ ਕਿ ਪੰਥਕ ਆਗੂ ਨੇ।
ਜੀ।
ਉਹ ਵੀ ਤੁਹਾਡੇ ਧਰਨੇ 'ਚ ਆਏ, ਉਹਨਾਂ ਨੇ ਤੁਹਾਨੂੰ ਕੀ ਭਰੋਸਾ ਦਿਵਾਇਆ?
ਅ, ਵੇਖੋ ਜੀ, ਅ, ਜਿਵੇਂ ਸੈਨੇਟ ਦਾ ਮਸਲਾ ਹੈ, ਹੁਣ ਜਿੰਨੇ ਵੀ ਇੱਥੇ ਆਏ, ਉਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਪੋਲੀਟੀਕਲ ਲੀਡਰਸ ਜਾਂ ਹੋਰ ਜਿਹੜੀਆਂ ਇਨਫਲੂਐਂਸ਼ੀਅਲ ਜਿਹੜੀਆਂ ਹਸਤੀਆਂ ਸੀਗੀਆਂ, ਉਹ ਮੋਸਟਲੀ ਇੱਥੋਂ ਹੀ ਗ੍ਰੈਜੂਏਟ ਜਾਂ ਇੱਥੋਂ ਹੀ ਇੱਥੋਂ ਦੇ ਹੀ ਅਲੂਮਨਾਈ ਨੇ।
ਹੂੰ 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 ਬਿਲਕੁਲ।
ਉਹ ਹੁਣ ਆਪਾਂ ਕਿਸੇ ਇੱਕ ਨੂੰ ਨਹੀਂ ਕਹਿ ਸਕਦੇ, ਜਿੰਨੇ ਵੀ ਸਾਰੇ ਆਏ ਉਹਨਾਂ ਨੇ ਬਿਲਕੁਲ ਸਾਨੂੰ ਪੂਰਾ ਆਸ਼ਵਾਸਨ ਦਿੱਤਾ।
ਹੂੰ ਹੂੰ ਹੂੰ
ਮਤਲਬ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਨਾਲ ਉਹ ਬਿਲਕੁਲ ਉਹਨਾਂ ਦੀ ਸਹਿਮਤੀ ਆ, ਉਹਨਾਂ ਨੇ ਬਿਲਕੁਲ ਸਾਡੇ ਨਾਲ ਮੋਢਾ ਲਾ ਕੇ ਮਤਲਬ ਖੜ੍ਹੇ ਆ ਉਹ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਗੀ, ਉਹਨਾਂ ਨੇ ਬਿਲਕੁਲ ਮਤਲਬ ਪੂਰਾ ਸਾਥ ਦਿੱਤਾ।
ਹੂੰ ਹੂੰ
ਇਸ ਤੋਂ ਬਾਅਦ 'ਚ ਉਹ ਚੰਡੀਗੜ੍ਹ ਪੁਲਿਸ ਵਾਲੀ ਗੱਲ ਵਿੱਚੇ ਰਹਿ ਗਈ ਸੀ।
ਹਾਂਜੀ ਹਾਂਜੀ ਦੱਸੋ।
ਉਦੋਂ ਜਦੋਂ ਉੱਥੇ ਪਹੁੰਚੇ ਆ ਤੇ ਜਦੋਂ ਲਾਠੀਚਾਰਜ ਸ਼ੁਰੂ ਹੋਇਆ ਵਾ, ਮਤਲਬ ਉੱਥੇ ਆਪਾਂ ਦਰਿੰਦਗੀ ਇਹਨਾਂ ਦੀ ਇਹ ਦੇਖ ਸਕਦੇ ਹਾਂ ਕਿ ਜਿਹੜੇ ਬੱਚੇ ਇਸ ਯੂਨੀਵਰਸਿਟੀ 'ਚ ਗ੍ਰੈਜੂਏਸ਼ਨ ਕਰ ਰਹੇ ਆ ਜਾਂ ਮਾਸਟਰਸ ਕਰ ਰਹੇ ਆ, ਪੀ ਐਚ ਡੀ ਲੈਵਲ ਤੱਕ ਪਹੁੰਚ ਚੁੱਕੇ ਨੇ, ਉਹਨਾਂ ਦੇ ਉੱਤੇ ਬੇਰਹਿਮ ਤਰੀਕੇ ਨਾਲ ਲਾਠੀਆਂ ਵਰਾਈਆਂ ਗਈਆਂ, ਸਟਿਕਸ ਵਰਾਈਆਂ ਗਈਆਂ।
ਹੂੰ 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 ਹੂੰ
ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ ਅਤੇ ਮੇਰੇ ਉਹਨਾਂ ਨੇ ਫਾਈਬਰ ਸਟਿੱਕ ਮਾਰੀ ਆ, ਮਤਲਬ ਇੰਨੀ ਜ਼ੋਰ ਦੀ ਮਾਰੀ ਆ ਕਿ ਉਹ ਮੇਰੇ ਵੱਜਣ ਸਾਰ ਹੀ, ਜੀ ਮੇਰੇ ਵੱਜਣ ਸਾਰ ਹੀ ਉਹ ਖੇਰੂ ਖੇਰੂ ਹੋ ਗਈ ਆ।
ਬਿਲਕੁਲ। ਹੂੰ ਤੁਹਾਡੀ ਤਸਵੀਰ ਵੀ ਬਹੁਤ ਵਾਇਰਲ ਹੋਈ ਸੀ। ਹੂੰ ਹੂੰ
ਉਹਦੇ ਜਿਹੜੇ ਕੈਂਕਰ ਸੀਗੇ, ਉਹਦੀਆਂ ਫਾਈਬਰ ਦੀਆਂ ਜਿਹੜੀਆਂ ਚਿੱਪਰਾਂ ਸੀਗੀਆਂ, ਉਹ ਮੇਰੇ ਮੋਢੇ ਦੇ ਉੱਤੇ ਵੱਜੀਆਂ ਅਤੇ ਉਸ ਦੇ ਨਾਲ ਜ਼ਖਮ ਹੋਇਆ।
ਹੂੰ ਹੂੰ ਹੂੰ
ਅਤੇ ਸਾਡੇ ਲਾਅ ਡਿਪਾਰਟਮੈਂਟ ਦੇ ਸੈਕਿੰਡ ਈਅਰ ਦੇ ਨੇ ਸੂਈ ਦੇ ਕਾਰਕੁਨ ਅਰਮਾਨ ਪਿੰਡਰ, ਉਹਨਾਂ ਦੇ ਵੱਜੀਆਂ ਨੇ, ਉਹਨਾਂ ਦੇ ਲਾਸਾਂ ਪਈਆਂ ਨੇ, ਸਾਰਾ ਦੇ ਪਈਆਂ ਨੇ, ਪੀ ਐਸ ਯੂ ਲਲਕਾਰ ਤੋਂ ਨੇ, ਹੋਰ ਕਈ ਬੱਚਿਆਂ ਦੇ ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਪੱਗਾਂ ਨੂੰ ਹੱਥ ਪਾਇਆ ਗਿਆ।
ਹੂੰ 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 ਹੂੰ
ਉਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਕਿ ਇਹਨਾਂ ਨੂੰ ਪਿੱਛੇ ਹਟਾਈਏ, ਬੱਚਿਆਂ ਦੇ ਸਿਰਾਂ ਦੇ ਉੱਤੇ ਡੰਡੇ ਮਾਰੇ ਗਏ ਨੇ।
ਹੂੰ
ਇੱਥੋਂ ਤੱਕ ਆਪਾਂ ਇਹਨਾਂ ਦੀ ਦਰਿੰਦਗੀ ਦੇਖ ਸਕਦੇ ਹਾਂ ਕਿ ਇਹ ਬੱਚਿਆਂ ਨੂੰ ਕੀ ਸਮਝਦੇ ਨੇ, ਜਿਹੜੇ ਸਿਰਫ ਆਪਣੇ ਹੱਕ ਦੇ ਖਾਤਰ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਖਾਤਰ ਆਪਣਾ ਜੋ ਕਿ ਪ੍ਰੋਟੈਸਟ ਕਰ ਰਹੇ ਸੀਗੇ ਸ਼ਾਂਤਮਈ।
ਹੂੰ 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 ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੁਹਾਡੇ ਵੱਲੋਂ, ਕੀ ਕੀ ਏਜੰਡੇ ਰਹੇ ਪ੍ਰੈਸ ਕਾਨਫਰੰਸ ਦੇ ਵਿੱਚ ਖਾਸ?
ਜੀ ਬਿਲਕੁਲ, ਜਿਸ ਤਰ੍ਹਾਂ ਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਇਸ ਨੂੰ ਲੀਡ ਕਰ ਰਿਹਾ ਅਤੇ ਉਹਦੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀਗੀ ਅਤੇ ਉਸ ਦੇ ਵਿੱਚ ਮਤਲਬ ਮੇਨ ਤਾਂ ਇਹੀ ਫੈਸ ਫੈਸਲੇ ਕੀਤੇ ਗਏ ਸੀ ਕਿ ਜੋ ਵੀ ਅਗਲੀ ਰਣਨੀਤੀ ਆ, ਵੀ ਜਿਸ ਤਰ੍ਹਾਂ ਹੁਣ ਪਿਛਲੇ ਦਿਨੀ ਵੀ ਸੀ ਮੈਡਮ ਦਾ ਜਾਂ ਪੰਜਾਬ ਸਰਕਾਰ ਦਾ ਜੋ ਸਾਡੇ ਨਾਲ ਮਤਲਬ ਡਾਇਲੋਗ ਹੋਇਆ, ਵੀ ਸੀ ਮੈਡਮ ਦਾ ਤੇ ਚਲੋ ਜੋ ਵਰਤਾਰਾ ਰਿਹਾ ਵਾ ਸਾਡੇ ਨਾਲ, ਵੀ ਇਹ ਸੰਘਰਸ਼ ਜੋ ਵੀ ਇਹਨਾਂ ਨੇ ਕੀਤਾ, ਲਾਠੀਆਂ ਵਰਾਈਆਂ ਜਾਂ ਡੀ ਐਸ ਪੀ ਗੁਰਮੁਖ ਸਿੰਘ ਵੱਲੋਂ ਬਿਆਨ ਆਇਆ ਕਿ ਜੇ ਤੁਸੀਂ ਇਹ ਕਰੋਗੇ ਅਸੀਂ ਲਾਠੀਆਂ ਵਰਾਵਾਂਗੇ, ਜੇ ਤੁਸੀਂ ਗਾਂਹ ਕੁਝ ਮੰਗੋਗੇ ਤਾਂ ਅਸੀਂ ਗੋਲੀਆਂ ਚਲਾਵਾਂਗੇ, ਇਹ ਬਿਲਕੁਲ ਬਿਆਨ ਆਇਆ ਜੀ ਉਹਨਾਂ ਦਾ।
ਹੂੰ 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 ਇਹ ਵੀ ਕਿਹਾ ਗਿਆ। ਹੂੰ
ਅਤੇ ਜਦੋਂ ਇਹ ਗੱਲ ਹੋਈ ਆ ਵੀ ਹਾਂਜੀ ਹੁਣ ਦੱਸੋ, ਮਤਲਬ ਕੈਮਰੇ ਸਾਹਮਣੇ ਬੋਲੋ ਇਹ ਗੱਲ, ਉਦੋਂ ਉਹ ਚੁੱਪ ਕਰ ਗਏ ਨੇ।
ਹੂੰ ਹੂੰ
ਇਹ ਸ਼ਰੇਆਮ ਉਹਨਾਂ ਨੇ ਡਾਇਲਾਗ ਕੀਤਾ ਹੈ।
ਹੂੰ ਸਤਾਈ ਦਿਨ ਦੇ ਵਿੱਚ ਕੀ ਕੀ ਖਾਸ ਅਪਡੇਟਸ ਮੋਰਚੇ ਦੀਆਂ ਰਹੀਆਂ ਨੇ ਜਿਸ ਤੋਂ ਤੁਹਾਨੂੰ ਇਹ ਥੋੜੀ ਜਿਹੀ ਆਸ ਬੱਝੀ ਹੋਵੇ ਕਿ ਸੰਘਰਸ਼ ਬੇਸ਼ੱਕ ਲੰਬਾ ਲੜਨਾ ਪਏ ਪਰ ਜਿੱਤ ਸਾਡੀ ਜ਼ਰੂਰ ਹੋਏਗੀ?
ਜੀ ਬਿਲਕੁਲ, ਜਿੱਦਾਂ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਕਰਾਈਆਂ ਜਾ ਰਹੀਆਂ ਸੀ, ਉਸ ਦੇ ਵਿੱਚ ਵੀ ਬਹੁਤ ਲੰਬਾ ਸੰਘਰਸ਼ ਵਿੱਢਿਆ ਗਿਆ ਸੀ।
ਹੂੰ ਹੂੰ ਹੂੰ
ਹੁਣ ਉਸੇ ਤਰ੍ਹਾਂ ਇੱਕੀ ਤਰੀਕ ਤੋਂ ਅਸੀਂ ਮੋਰਚੇ ਦੇ ਵਿੱਚ ਡਟੇ ਸੀਗੇ। ਦੀਵਾਲੀ ਆਈ, ਅਸੀਂ ਕਾਲੀ ਦੀਵਾਲੀ ਵੀ ਇੱਥੇ ਮਨਾਈ ਘਰੇ, ਅਸੀਂ ਆਪਣੇ ਘਰਾਂ ਵੱਲ ਨਹੀਂ ਵੇਖਿਆ, ਅਸੀਂ ਇੱਥੇ ਹੀ ਸੰਘਰਸ਼ ਦੇ ਵਿੱਚ ਡਟੇ ਰਹੇ। ਉਸ ਤੋਂ ਬਾਅਦ ਮਤਲਬ ਹੋਰ ਪਾਰਟੀਆਂ ਜਾਂ ਪੂਰੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ, ਸੈਨੇਟਰਾਂ ਵੱਲੋਂ, ਹੋਰ ਜਿੰਨੇ ਆਪਣੇ ਪੋਲੀਟੀਕਲ ਸਾਹਿਬਾਨ ਨੇ, ਸਾਰਿਆਂ ਵੱਲੋਂ ਬਹੁਤ ਹੀ ਜ਼ਿਆਦਾ ਸਹਿਯੋਗ ਮਿਲਿਆ। ਮਤਲਬ ਸੈਨੇਟ ਪੱਖੀ ਹੰਗਾਰਾ ਮਿਲਿਆ, ਇੱਕ ਦਰਦ ਦਿਖਿਆ ਉਹਨਾਂ ਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਵਾਸਤੇ, ਕਿਉਂਕਿ ਜੇ ਸੈਨੇਟ ਇੱਥੋਂ ਖਤਮ ਹੁੰਦੀ ਹੈ ਤੇ ਪੰਜਾਬ ਦਾ ਦਾਅਵਾ ਜਿਹੜਾ ਵਾ ਉਹ ਪੰਜਾਬ ਯੂਨੀਵਰਸਿਟੀ ਤੋਂ ਖਤਮ ਹੁੰਦਾ ਵਾ। ਇਹ ਮਤਲਬ ਮੇਨ ਚੀਜ਼ ਆ। ਬਾਕੀ ਜਿਹੜੇ ਹੁਣ ਪਰਚੇ ਕੀਤੇ ਗਏ, ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ, ਇਹ ਬਿਲਕੁਲ ਵਾਪਸ ਹੋਣੇ ਚਾਹੀਦੇ ਆ ਝੂਠੇ ਪਰਚੇ। ਬਾਕੀ ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਸੀ, ਹੈ ਤੇ ਰਹੂਗਾ। ਇਹ ਸੰਘਰਸ਼ ਇੱਥੋਂ ਹੋਰ ਤਿੱਖਾ ਹੋਊਗਾ, ਇਹ ਡੰਡਿਆਂ ਜਾਂ ਗੋਲੀਆਂ ਨਾਲ ਇਹ ਥੰਮਣ ਵਾਲਾ ਨਹੀਂ।
ਠੀਕ ਹੈ, ਤੁਸੀਂ ਪੰਜਾਬ ਦੇ ਦਾਅਵੇ ਦੀ ਗੱਲ ਕਰ ਰਹੇ ਹੋ ਤੇ ਅੱਜ ਹੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਸਟੇਟਮੈਂਟ ਵੀ ਆਈ ਹੈ ਚੰਡੀਗੜ੍ਹ ਨੂੰ ਲੈ ਕੇ, ਕਿਉਂਕਿ ਪੰਜਾਬ ਯੂਨੀਵਰਸਿਟੀ ਤੋਂ ਬਾਅਦ ਚੰਡੀਗੜ੍ਹ ਦੇ ਲਈ ਵੀ ਬੜੀ ਜਦੋਜਹਿਦ ਕਰਨੀ ਪੈਂਦੀ ਹੈ ਪੰਜਾਬ ਨੂੰ ਆਪਣਾ ਦਾਅਵਾ ਰੱਖਣ ਵਾਸਤੇ। ਤੇ ਨਾਇਬ ਸੈਣੀ ਕਹਿੰਦੇ ਨੇ ਕਿ ਹਰਿਆਣੇ ਦਾ ਵੀ ਓਨਾ ਹੀ ਹੱਕ ਹੈ ਚੰਡੀਗੜ੍ਹ ਤੇ ਜਿੰਨਾ ਪੰਜਾਬ ਦਾ ਹੈ।
ਵੇਖੋ ਜੀ, ਹਰਿਆਣੇ ਦਾ ਹੱਕ ਤੇ ਆਪਾਂ ਪਿੱਛੇ ਜੋ ਵਰਤਾਰੇ ਵਰਤੇ ਉਹਨਾਂ ਤੋਂ ਆਪਾਂ ਪਾਸਟ ਦੇ ਵਿੱਚ ਜੋ ਵੀ ਹੋਇਆ ਉਹ ਤੋਂ ਆਪਾਂ ਸਿੱਧ ਕਰ ਸਕਦੇ ਹਾਂ।
ਹੂੰ
ਜਦੋਂ ਉੱਨੀ ਸੌ ਛਿਆਹਠ ਦਾ ਐਕਟ ਆਇਆ, ਉਸ ਦੇ ਵਿੱਚ ਬਕਾਇਦਾ ਇਹ ਸੀਗਾ ਕਿ ਹਰਿਆਣੇ ਨੂੰ, ਹਰਿਆਣਾ, ਹਿਮਾਚਲ ਤੇ ਪੰਜਾਬ, ਇਹਨਾਂ ਤਿੰਨਾਂ ਦਾ ਸ਼ੇਅਰ ਹੁੰਦਾ ਸੀਗਾ ਪੰਜਾਬ ਦੇ ਵਿੱਚ।
ਹੂੰ ਹੂੰ
ਜਦੋਂ ਉਸ ਤੋਂ ਬਾਅਦ ਹੌਲੀ ਹੌਲੀ ਹਰਿਆਣੇ ਨੇ ਵੀ ਆਪਣਾ ਇੱਥੋਂ ਸ਼ੇਅਰ ਕੱਢਿਆ, ਹਿਮਾਚਲ ਨੇ ਵੀ ਆਪਣਾ ਸ਼ੇਅਰ ਕੱਢਿਆ, ਦੋਵਾਂ ਨੇ ਆਪਣੀਆਂ ਵੱਖਰੀਆਂ ਯੂਨੀਵਰਸਿਟੀਜ਼ ਬਣਾਈਆਂ ਨੇ।
ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਐਫੀਲੀਏਸ਼ਨ ਹੈ ਕਾਲਜਸ ਦੀ, ਉਹ ਉਹਨਾਂ ਯੂਨੀਵਰਸਿਟੀਆਂ ਤੋਂ ਦੇਣੀ ਸ਼ੁਰੂ ਕਰਤੀ ਆ, ਜਿੱਥੇ ਮੁੱਖ ਤੌਰ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸਟੇਕ ਹੋਲਡਰ ਜੋ ਵੀ ਆ ਉਹ ਪੰਜਾਬ ਰਹਿ ਚੁੱਕਿਆ ਵਾ।
ਹੂੰ
ਜੋ ਵੀ ਇਹਨਾਂ ਦੀ ਗ੍ਰਾਂਟ ਆ ਜਾਂ ਜੋ ਵੀ ਇਹਨਾਂ ਦੇ ਐਕਸਪੈਂਸ ਆ, ਉਹ ਪੰਜਾਬ ਮੁੱਖ ਤੌਰ ਤੇ ਦੇ ਰਿਹਾ ਵਾ। ਬਾਕੀ ਸੀਐਮ ਸਾਹਿਬ ਦਾ ਪਿੱਛੇ ਜੇ ਮਤਲਬ ਉਹਨਾਂ ਨੇ ਇਹ ਵੀ ਕਿਹਾ ਪੰਜਾਬ ਸਰਕਾਰ ਨੇ ਕਿ ਜੋ ਵੀ ਉੱਨੀ ਸੌ ਛਿਆਹਠ ਤੋਂ ਲੈ ਕੇ ਹੁਣ ਤੱਕ ਹਰਿਆਣਾ ਨੇ ਇਹਨਾਂ ਪੰਜਾਬ ਯੂਨੀਵਰਸਿਟੀ ਨੂੰ ਜੋ ਵੀ ਗ੍ਰਾਂਟ ਦਿੱਤੀ ਆ, ਉਹ ਅਸੀਂ ਸਣੇ ਮੂਲ ਸਣੇ ਵਿਆਜ ਵਾਪਸ ਕਰਨ ਨੂੰ ਤਿਆਰ।
ਹੂੰ ਪੰਜਾਬ ਸਰਕਾਰ ਨੇ।
ਬਿਲਕੁਲ ਜੀ। ਤੇ ਇੱਥੋਂ ਪੰਜਾਬ ਸਰਕਾਰ ਦਾ ਇਹ ਪਤਾ ਲੱਗਦਾ ਵੀ ਉਹ ਬਿਲਕੁਲ ਮਤਲਬ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਮਤਲਬ ਉਹਦੇ ਵਾਸਤੇ ਹੀ ਆ। ਜੇ ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਦਾ ਹੱਕ, ਕਿਉਂਕਿ ਹਰ ਇੱਕ ਸਟੇਟ ਦੀ ਇੱਕ ਆਪਣੀ ਇੱਕ ਯੂਨੀਵਰਸਿਟੀ ਹੈਗੀ ਆ, ਫਿਰ ਪੰਜਾਬ ਯੂਨੀਵਰਸਿਟੀ ਨੂੰ ਇੰਟਰ ਸਟੇਟ ਯੂਨੀਵਰਸਿਟੀ ਦਾ ਦਰਜਾ ਕਿਉਂ ਦਿੱਤਾ ਗਿਆ ਜਦੋਂ ਸਾਰਾ ਸਟੇਕ ਹੋਲਡਰ ਪੰਜਾਬ ਆ?
ਹੂੰ ਹੂੰ ਹੂੰ
ਜਿੰਨੀ ਵੀ ਐਫੀਲੀਏਸ਼ਨ ਆ ਪੰਜਾਬ ਯੂਨੀਵਰਸਿਟੀ ਦੀ, ਉਹ ਪੰਜਾਬ ਦੇ ਕਾਲਜਸ ਦੀ ਆ।
ਹੂੰ
ਜਿੰਨੇ ਵੀ ਸੈਨੇਟ ਦੇ ਮੈਂਬਰ ਨੇ, ਉਹ ਪੰਜਾਬ ਯੂਨੀਵਰਸਿਟੀ ਦੇ ਗ੍ਰੈਜੂਏਟ ਨੇ।
ਹੂੰ
ਜੋ ਵੀ ਮੈਂਬਰਸ ਬਣਦੇ ਨੇ।
ਹੂੰ
ਇਸ ਕਰਕੇ ਜੇ ਪੰਜਾਬ ਦਾ ਦਾਅਵਾ ਪੰਜਾਬ ਯੂਨੀਵਰਸਿਟੀ ਤੋਂ ਹਟਦਾ ਵਾ, ਮਤਲਬ ਪੰਜਾਬ ਪੰਜਾਬ ਦਾ ਦਾਅਵਾ ਚੰਡੀਗੜ੍ਹ ਤੋਂ ਵੀ ਹਟਦਾ ਵਾ, ਹਾਲਾਂਕਿ ਜਿਹੜਾ ਚੰਡੀਗੜ੍ਹ ਉਹ ਆ ਜਿਹੜਾ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ।
ਹੂੰ ਜਿਸ ਤਰ੍ਹਾਂ ਵਿਤਕਰੇ ਦੀ ਗੱਲ ਹੋ ਰਹੀ ਹੈ ਜਾਂ ਦਾਅਵੇ ਦੀ ਗੱਲ ਹੋ ਰਹੀ ਹੈ, ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦੀ ਗੱਲ ਕਰੀਏ, ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ, ਲਾਠੀ ਚਾਰਜ ਤੋਂ ਜੋ ਰਵੱਈਆ ਅਸੀਂ ਵੇਖਿਆ ਉਹਦੇ ਤੋਂ ਜ਼ਾਹਿਰ ਹੁੰਦਾ ਹੈ। ਪਰ ਜਦੋਂ ਅਸੀਂ ਇਨ ਕੈਂਪਸ ਸਟੂਡੈਂਟਸ ਦੀ ਗੱਲ ਕਰੀਏ ਕਿ ਟੀਚਰਸ ਦੇ ਵੱਲੋਂ ਜਾਂ ਸਟਾਫ ਦੇ ਵੱਲੋਂ, ਯੂਨੀਵਰਸਿਟੀ ਨਾਨ ਟੀਚਿੰਗ ਜਾਂ ਟੀਚਿੰਗ ਸਟਾਫ ਦੇ ਵੱਲੋਂ ਵੀ ਕੋਈ ਵਿਤਕਰਾ ਕੀਤਾ ਜਾਂਦਾ ਕਿ ਪੰਜਾਬੀ ਵਿਦਿਆਰਥੀਆਂ ਨੂੰ ਹੋਰ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਤੇ ਦੂਜੇ ਵਿਦਿਆਰਥੀਆਂ ਨੂੰ ਅਲੱਗ ਤਰੀਕੇ ਨਾਲ ਟਰੀਟ ਕੀਤਾ ਜਾਂਦਾ, ਕਦੀ ਇੱਦਾਂ ਹੋਇਆ?
ਦੇਖੋ ਜੀ, ਇੱਦਾਂ ਸਿੱਧੇ ਤੌਰ 'ਤੇ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ। ਬਾਕੀ ਜਿਹੜੀ PU ਅਥਾਰਟੀ ਆ, ਜਿਹੜੀ ਉੱਤੇ ਇੱਕ ਤਾਨਾਸ਼ਾਹ ਹਾਕਮ ਬੈਠਾ ਵਾ, ਉਹਦਾ ਮੁੱਢ ਤੋਂ ਹੀ ਇਹ ਵਰਤਾਰਾ ਰਿਹਾ ਆ ਕਿ ਇਸ ਨੂੰ ਸੈਂਟਰ ਦੇ ਹਵਾਲੇ ਕੀਤਾ ਜਾਵੇ ਜਾਂ ਪੰਜਾਬ ਤੋਂ ਖੋਹਣ ਦੀਆਂ ਕੋਸ਼ਿਸ਼ਾਂ ਕੋਸ਼ਿਸ਼ਾਂ ਜਿਹੜੀਆਂ ਉਹ ਪਿੱਛੇ ਤੋਂ ਹੀ ਬਹੁਤ ਪੁਰਾਣਾ ਚੱਲਦੀਆਂ ਆਈਆਂ ਨੇ।
ਹੂੰ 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 ਹੂੰ
ਬਾਕੀ ਇਸ ਦੇ ਵਿੱਚ ਜੇ ਆਪਾਂ ਹਰਿਆਣੇ ਅਤੇ ਹਿਮਾਚਲ ਦੀ ਗੱਲ ਕਰਦੇ ਹਾਂ, ਜੇ ਆਪਾਂ ਸੈਨੇਟ ਦੀ ਗੱਲ ਕਰਦੇ ਹਾਂ ਮੁੱਖ ਤੌਰ 'ਤੇ ਜਿਸ ਦੇ ਅਰਾਊਂਡ ਇਹ ਇਸ਼ੂ ਆ, ਜੋ ਇਹ ਮੋਰਚਾ ਲੱਗਿਆ ਵਾ, ਇਹ ਬਿਲਕੁਲ ਦਿਮਾਗ ਦੇ ਵਿੱਚੋਂ ਗੱਲ ਕੱਢ ਦਿੱਤੀ ਜਾਵੇ ਕਿ ਇਹ ਜੋ ਵੀ ਹੈ ਸਿਰਫ ਪੰਜਾਬ ਦਾ, ਪੰਜਾਬ ਵਾਸਤੇ ਇਹ ਸੈਨੇਟ ਬਣਦੀ ਆ।
ਹੂੰ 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 ਹੂੰ
ਜੇ ਸੈਨੇਟ ਇੱਥੋਂ ਖਤਮ ਹੁੰਦੀ ਆ ਤੇ ਫੀਸਾਂ ਸਾਰਿਆਂ ਦੀਆਂ ਵਧਣੀਆਂ।
ਹੂੰ ਹੂੰ
ਸਿਰਫ ਇੱਥੇ ਪੰਜਾਬ ਦੇ ਬੱਚੇ ਨਹੀਂ ਪੜ੍ਹਦੇ, ਨਾ ਇਕੱਲੇ ਹਿਮਾਚਲ ਦੇ ਪੜ੍ਹਦੇ, ਨਾ ਹਰਿਆਣੇ ਦੇ ਪੜ੍ਹਦੇ, ਇੱਥੇ ਸਾਰਿਆਂ ਦੇ ਬੱਚੇ ਪੜ੍ਹਦੇ, ਈਵਨ ਕਿ ਮਣੀਪੁਰ ਤੋਂ ਆਣ ਕੇ ਇੱਥੇ ਬੱਚੇ ਪੜ੍ਹ ਰਹੇ ਨੇ।
ਹੂੰ ਹੂੰ ਹੂੰ
ਇਸ ਕਰਕੇ ਜੇ ਫੀਸਾਂ ਵੱਧ ਰਹੀਆਂ ਨੇ ਜਾਂ ਬੱਚਿਆਂ 'ਤੇ ਕੋਈ ਧੱਕਾ ਹੋ ਰਿਹਾ, ਸਿਰਫ ਪੰਜਾਬ ਦੇ ਬੱਚਿਆਂ 'ਤੇ ਧੱਕਾ ਨਹੀਂ ਹੋ ਰਿਹਾ, ਉਹ ਹਰਿਆਣੇ, ਹਿਮਾਚਲ, ਉਹ ਰਾਜਸਥਾਨ, ਉਹ ਮਣੀਪੁਰ ਦੇ ਬੱਚਿਆਂ 'ਤੇ ਵੀ ਧੱਕਾ ਹੋ ਰਿਹਾ।
ਹੂੰ
ਇਸ ਕਰਕੇ ਇਹ ਬੱਚਿਆਂ ਦਾ ਹੀ ਮੇਨ ਇਸ਼ੂ ਆ।
ਹੂੰ ਠੀਕ ਹੈ। ਜੇ ਗੱਲ ਕਰੀਏ ਅਸੀਂ ਪ੍ਰੋਟੈਸਟ ਜਿਸ ਤਰ੍ਹਾਂ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਸੋ ਤੁਸੀਂ ਲਗਾਤਾਰ ਬੈਠੇ ਵੀ ਹੋ ਧਰਨੇ ਦੇ ਉੱਤੇ, ਤੇ ਜੇ ਜਿਹੜੀ ਸਟੱਡੀ ਦੀ ਗੱਲ ਕਰੀਏ, ਪੜ੍ਹਾਈ ਦੀ ਗੱਲ ਕਰੀਏ, ਕਿਉਂਕਿ ਸਮੈਸਟਰ ਦੇ ਐਗਜ਼ਾਮਸ ਵੀ ਦੇਣੇ ਹੁੰਦੇ ਨੇ, ਨਵੰਬਰ ਚੱਲ ਰਿਹਾ, I think ਦਸੰਬਰ ਦੇ ਵਿੱਚ ਤੁਹਾਡੇ ਐਗਜ਼ਾਮਸ ਵੀ ਹੋਣਗੇ, ਤੇ ਫਿਰ ਉਸ ਚੀਜ਼ ਉਹ ਚੀਜ਼ ਕਿੰਨੀ ਕੀ ਇਫੈਕਟ ਕਰ ਰਹੀ ਹੈ ਪੜ੍ਹਾਈ ਨੂੰ?
ਜੀ। ਜੀ ਜੀ ਬਿਲਕੁਲ।
ਕਿਉਂਕਿ ਲਾਅ ਦੀ ਜੇ ਗੱਲ ਕਰੀਏ, ਲਾਅ ਵੀ ਬਹੁਤ ਟਫ ਹੁੰਦਾ, ਬਹੁਤ ਸਾਰੀ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ, ਬਹੁਤ ਸਾਰੇ ਕਾਨੂੰਨੀ ਦਾਅ ਪੇਚ ਪੜ੍ਹਨੇ ਪੈਂਦੇ ਨੇ, ਫਿਰ ਇਨ ਬਿਟਵੀਨ ਸਟੱਡੀ ਕਿਵੇਂ ਮੈਨੇਜ ਕਰਦੇ ਹੋ?
ਜੀ। ਇਹ ਤਾਂ ਦੇਖੋ ਜੀ, ਫਿਰ ਉਹੀ ਗੱਲ ਆ ਗਈ ਕਿ ਜੇ ਤੇ ਪੰਜਾਬ ਯੂਨੀਵਰਸਿਟੀ ਬਚੂਗੀ ਫੇਰ ਹੀ ਇੱਥੇ ਪੜ੍ਹਾਈ ਕੰਟੀਨਿਊ ਰਹੂਗੀ। ਜੇ ਪੰਜਾਬ ਯੂਨੀਵਰਸਿਟੀ ਹੀ ਨਹੀਂ ਬਚੀ ਫਿਰ ਪੜ੍ਹਾਈ ਕਿੱਥੋਂ ਕੰਟੀਨਿਊ ਰਹਿ ਜੂਗੀ?
ਹੂੰ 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 ਹੂੰ
ਇਹ ਤਾਂ ਹੁਣ ਜਿੰਨੇ ਵੀ ਸੰਘਰਸ਼ ਨੂੰ, ਮਤਲਬ ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਨ ਵਾਲੇ ਜਾਂ ਹੱਕਾਂ ਲਈ ਲੜਨ ਵਾਲੇ ਜਿਹੜੇ ਵਿਦਿਆਰਥੀ ਨੇ, ਉਹ ਇਸ ਚੀਜ਼ ਨੂੰ ਕੁਰਬਾਨੀ ਕਹਿ ਲਓ ਜਾਂ ਇੱਕ ਸੰਘਰਸ਼ ਦੇ ਰੂਪ ਦੇ ਵਿੱਚ ਬਿਲਕੁਲ ਮਤਲਬ ਇਸ ਤਰੀਕੇ ਨਾਲ ਹੀ ਲੜ ਰਹੇ ਨੇ ਵੀ ਉਹ ਦੂਸਰੇ ਆਪਣੇ ਅਕੈਡਮਿਕਸ ਵੀ ਮੈਨੇਜ ਕਰ ਰਹੇ ਨੇ ਅਤੇ ਆਪਣਾ ਜਿਹੜਾ ਯੋਗਦਾਨ ਹੈ ਉਹ ਧਰਨੇ ਦੇ ਵਿੱਚ ਵੀ ਪਾ ਰਹੇ ਨੇ ਕਿ ਆਪਣੀ ਜਿਹੜੀ ਮਤਲਬ ਉਹ ਇਹ ਸਮਝਦੇ ਨੇ ਕਿ ਇਹ ਉਹ ਮੁੱਦਾ ਹੈ ਜਿਹਦੇ ਵਾਸਤੇ ਜੇ ਅਸੀਂ ਨਹੀਂ ਬੋਲੇ, ਇਹ ਕੱਲ੍ਹ ਨੂੰ ਕਿਸੇ ਨੇ ਨਹੀਂ ਬੋਲਣਾ, ਇਹ ਅੱਜ ਜੋ ਵੀ ਹੋਊਗਾ ਇਹ ਇਤਿਹਾਸ ਰਚਿਆ ਜਾਊਗਾ।
ਹੂੰ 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 ਹੂੰ
ਕੱਲ੍ਹ ਨੂੰ ਜਿੰਨੇ ਵੀ ਇੱਥੇ ਇਹ ਇੱਥੇ ਕਹਿੰਦੇ ਆ ਕਿ ਇੱਥੇ ਬੱਚੇ ਆਪਣਾ ਭਵਿੱਖ ਬਣਾਉਣ ਆਉਂਦੇ ਆ, ਬਟ ਅੱਜ ਦੀ ਤਰੀਕ ਦੇ ਵਿੱਚ ਜੋ ਅਥਾਰਟੀਜ਼ ਦਾ ਵਰਤਾਰਾ ਆ, ਉਹ ਅੱਜ ਇਹ ਬਣ ਚੁੱਕਿਆ ਕਿ ਅੱਜ ਜਿਹੜੇ ਬੱਚੇ ਆਪਣੇ ਭਵਿੱਖ ਨੂੰ ਸਿਰਫ ਬਚਾਉਣ ਲਈ ਆਉਂਦੇ ਆ, ਬਣਾਉਣ ਲਈ ਨਹੀਂ ਆਉਂਦੇ।
ਹੂੰ ਹੂੰ ਹੂੰ
ਇਹ ਅੱਜ ਜੋ ਵੀ ਹੋ ਰਿਹਾ, ਇਹ ਭਵਿੱਖ ਨੂੰ, ਪੰਜਾਬ ਯੂਨੀਵਰਸਿਟੀ ਨੂੰ ਜਾਂ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਪੜ੍ਹਨਗੇ ਉਹਨਾਂ ਨੂੰ ਬਚਾਉਣ ਲਈ ਹੋ ਰਿਹਾ ਵਾ।
ਹੂੰ ਹੂੰ
ਇਹ ਬਾਕੀ ਅਕੈਡਮਿਕਸ ਹੈ ਜਿਹੜੀ ਤੁਸੀਂ ਗੱਲ ਕਰ ਰਹੇ, ਇਹ ਨਾਲ ਨਾਲ ਹੀ ਇੱਦਾਂ ਚੱਲਦੀ ਰਹੂ।
ਹੂੰ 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 ਜੇ ਵੀਸੀ ਦੀ ਗੱਲ ਕਰੀਏ ਤਾਂ ਵਾਈਸ ਚਾਂਸਲਰ ਦੀ ਨਿਯੁਕਤੀ ਕਿਵੇਂ ਕੀਤੀ ਜਾਂਦੀ ਹੈ? ਕਿਉਂਕਿ ਹੁਣ ਤੱਕ ਸਿੱਖ ਵੀਸੀ, ਜੇ ਮੈਂ ਗਲਤ ਨਹੀਂ ਤਾਂ, ਪੰਜਾਬ ਯੂਨੀਵਰਸਿਟੀ ਨੂੰ ਸ਼ਾਇਦ ਕਦੇ ਨਹੀਂ ਮਿਲਿਆ।
ਜੀ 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 ਜੀ
ਤੇ ਜੇ ਸਿੱਖ ਵੀਸੀ ਹੁੰਦਾ ਤੇ ਕੀ ਇਹ ਇਹ ਮੁਸ਼ਕਿਲ ਹੱਲ ਹੋ ਜਾਂਦੀ, ਤੁਹਾਨੂੰ ਲੱਗਦਾ?
ਦੇਖੋ ਜੀ, ਇਸ ਚੀਜ਼ ਤੇ ਤੇ ਬਿਲਕੁਲ ਮਤਲਬ ਆਪਾਂ ਕਹਿ ਨਹੀਂ ਸਕਦੇ ਇਹ ਕਿ ਜੇ ਸਿੱਖ ਹੁੰਦਾ ਜਾਂ ਹਿੰਦੂ ਹੁੰਦਾ ਜਾਂ, ਵੇਖੋ ਅਥਾਰਟੀ ਜੋ ਹਾਕਮ ਹੁੰਦਾ ਵਾ ਉਹਦਾ ਕੋਈ ਧਰਮ ਨਹੀਂ ਹੁੰਦਾ।
ਹਾਂ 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 ਹੂੰ ਹੂੰ
ਹੁਣ ਅੱਜ ਤੱਕ ਇੱਥੇ ਜਿੰਨੇ ਵੀ ਵੀਸੀ ਰਹੇ ਨੇ, ਉਹਨਾਂ ਦਾ ਮਤਲਬ ਮੇਨ ਏਜੰਡਾ ਇਹੀ ਰਿਹਾ ਆ, ਸੈਂਟਰ ਵੱਲ ਹੀ ਉਹਨਾਂ ਦਾ ਚੰਗਾ ਝੁਕਾਅ ਰਿਹਾ, ਜੋ ਸੈਂਟਰ ਕਹੂਗੀ ਉਹ ਉਹਨਾਂ ਨੇ ਲਾਗੂ ਕਰਨਾ।
ਹੂੰ ਹੂੰ
ਇਸ ਕਰਕੇ ਅਥਾਰਟੀ ਜਾਂ ਜੋ ਵੀ ਸੈਂਟਰ ਆ ਜਾਂ ਹਾਕਮ ਆ, ਉਹਦਾ ਕੋਈ ਧਰਮ ਨਹੀਂ ਹੁੰਦਾ। ਉਹਨੇ ਜੇ ਧੱਕਾ ਕਰਨਾ ਵਾ, ਉਹਨੇ ਕਰਨਾ ਹੀ ਕਰਨਾ, ਉਹਨੇ ਧ ਧਰਮ ਵੇਖ ਕੇ ਜਾਂ ਅੱਗੇ ਕੇ ਵੇਖ ਕੇ ਕਿਹੜੀ ਸਟੇਟ ਦਾ ਜਾਂ ਕੀ ਆ ਉਹ ਵੇਖ ਕੇ ਨਹੀਂ ਕਰਨਾ ਉਹਨਾਂ ਨੇ।
ਹੂੰ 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 ਯੂਨੀਵਰਸਿਟੀਜ਼ ਤਾਂ ਹੋਰ ਵੀ ਬਹੁਤ ਨੇ, ਜਿਸ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਗੱਲ ਕਰ ਲਈਏ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਗੱਲ ਕਰ ਲਈਏ।
ਜੀ ਜੀ
ਹਾਲਾਂਕਿ ਉਹਨਾਂ ਦੇ ਆਪਣੇ ਆਪਣੇ ਚੈਲੰਜਸ ਨੇ, ਕੁਝ ਫਾਈਨਾਂਸ਼ੀਅਲ ਕ੍ਰਾਈਸਿਸ ਦੇ ਵਿੱਚ ਉਹ ਵੀ ਲੰਘ ਰਹੀਆਂ ਨੇ, ਪਰ ਉਹਨਾਂ ਨੂੰ ਸੈਂਟਰਲਾਈਜ਼ਡ ਕਰਨ ਦੀ ਹਜੇ ਤੱਕ ਮਤਲਬ ਇਸ ਤਰ੍ਹਾਂ ਤਵੱਜੋ ਨਹੀਂ ਦਿੱਤੀ ਗਈ ਜਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਸੈਂਟਰਲਾਈਜ਼ ਕਰਨ ਦਾ ਜ਼ੋਰ ਲੱਗਿਆ ਹੋਇਆ।
ਜੀ
ਇਹਦੇ ਪਿੱਛੇ ਕੀ ਕਾਰਨ ਲੱਗਦੇ ਨੇ?
ਜੀ ਦੇਖੋ ਜੀ, ਜੇ ਆਪਾਂ ਬਾਕੀ ਯੂਨੀਵਰਸਿਟੀਜ਼ ਦੀ ਗੱਲ ਕਰਦੇ ਹਾਂ, ਜੀ ਐਨ ਡੀ ਯੂ ਅੰਮ੍ਰਿਤਸਰ, ਮੈਂ ਉੱਥੋਂ ਦਾ ਪੜ੍ਹਿਆ ਹੋਇਆ ਜੀ, ਮੇਰੀ ਗ੍ਰੈਜੂਏਸ਼ਨ ਉੱਥੋਂ ਦੀ ਹੈ।
ਹੂੰ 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 ਹੂੰ
ਪਟਿਆਲੇ ਦੀ ਗੱਲ ਕਰਦੇ ਹਾਂ, ਹੁਣ ਇਹ ਉਹ ਯੂਨੀਵਰਸਿਟੀਆਂ ਨੇ, ਹੁਣ ਜੇ ਜੀ ਐਨ ਡੀ ਯੂ ਦੀ ਗੱਲ ਕਰੀਏ, ਉਹ ਮੋਸਟਲੀ ਮੋਸਟਲੀ ਕਹਿ ਸਕਦੇ ਹਾਂ ਆਪਾਂ ਪ੍ਰਾਈਵੇਟਾਈਜੇਸ਼ਨ ਵੱਲ ਜਾ ਚੁੱਕੀ ਹੈ, ਕਿਉਂਕਿ ਨਾ ਉੱਥੇ ਇਲੈਕਸ਼ਨਸ ਹੋ ਰਹੀਆਂ ਨੇ, ਨਾ ਹੀ ਉੱਥੇ ਕੋਈ ਇਸ ਤਰ੍ਹਾਂ ਦੇ ਕੋਰਸ ਹੈ ਵੀ ਜਿੱਥੇ ਬੱਚੇ ਆਪ ਜਾ ਕੇ ਮਤਲਬ ਇਹ ਕਹਿ ਸਕਦੇ ਨੇ ਹਾਂ ਵੀ ਇੱਥੇ ਫੀਸਾਂ ਬਹੁਤ ਸਸਤੀਆਂ ਨੇ, ਜਾਂ ਕੋਈ ਆਮ ਘਰ ਦਾ ਉੱਥੇ ਜਿੱਦਾਂ ਦੇ ਉੱਥੇ ਫੀਸ ਹਾਈਕ ਹੋ ਰਹੇ ਨੇ, ਉਹ ਆਮ ਘਰ ਦਾ ਜਵਾਕ ਉੱਥੇ ਜਾ ਕੇ ਪੜ੍ਹ ਨਹੀਂ ਸਕਦਾ।
ਹੂੰ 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 ਹੂੰ
ਹੁਣ ਪੰਜਾਬ ਯੂਨੀਵਰਸਿਟੀ ਹੀ ਇੱਕ ਇੱਦਾਂ ਦੀ ਆਪਾਂ ਕਹਿ ਸਕਦੇ ਹਾਂ ਨਾਰਥ ਦੇ ਵਿੱਚ ਯੂਨੀਵਰਸਿਟੀ ਆ ਜਿੱਥੇ ਸਟੂਡੈਂਟ ਕਾਉਂਸਲ ਆ, ਸਟੂਡੈਂਟਸ ਦੀਆਂ ਇਲੈਕਸ਼ਨਸ ਹੁੰਦੀਆਂ ਵਾ, ਜੇ ਕੋਈ ਵੀ ਮਸਲਾ ਉੱਠਦਾ ਵਾ ਅਥਾਰਟੀ ਵੱਲੋਂ ਸਟੂਡੈਂਟਸ ਆਪਣਾ ਪ੍ਰੋਟੈਸਟ ਕਰ ਸਕਦੇ ਆ।
ਹੂੰ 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 ਹੂੰ
ਇਹ ਜੋ ਇੱਕ ਡੈਮੋਕ੍ਰੈਟਿਕ ਸਟਰਕਚਰ ਆ, ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੀ ਸਭ ਤੋਂ ਵੱਧ ਦੇਖਣ ਨੂੰ ਮਿਲਦਾ।
ਹੂੰ
ਇਸੇ ਕਰਕੇ ਸੈਂਟਰ ਦਾ ਜਾਂ ਅਥਾਰਟੀ ਦਾ ਇਹੀ ਜ਼ੋਰ ਲੱਗਾ ਹੋਇਆ ਵਾ ਕਿ ਬਾਕੀ ਯੂਨੀਵਰਸਿਟੀਆਂ ਨੂੰ ਤੇ ਅਸੀਂ ਦਬਲ ਲਿਆ, ਹੁਣ ਪੰਜਾਬ ਯੂਨੀਵਰਸਿਟੀ ਰਹਿ ਗਈ ਹੈ ਸਿਰਫ, ਇਹਨੂੰ ਵੀ ਇਸ ਕਾਬਜ ਕੀਤਾ ਜਾਵੇ ਵੀ ਇੱਥੇ ਸਟੂਡੈਂਟਸ ਆ ਆਪਣਾ ਜੋ ਇੱਕ ਡੈਮੋਕ੍ਰੈਟਿਕ ਡੈਮੋਕ੍ਰੈਟਿਕ ਸਟਰਕਚਰ ਆ ਉਹ ਇੱਥੇ ਨਾ ਛੱਡੀਏ, ਤਾਂ ਕਿ ਸਟੂਡੈਂਟਸ ਆਪਣੀ ਆਵਾਜ਼ ਨਾ ਬੁਲੰਦ ਕਰ ਸਕਣ, ਤਾਂ ਕਿ ਇਹ ਹੌਲੀ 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 ਪ੍ਰਾਈਵੇਟ ਕਰਨ ਦੀ ਜਾਂ ਸੈਂਟਰਲਾਈਜ਼ਡ ਕਰਨ ਦੀ ਤਦਾਰ ਵੱਲ ਵੱਧਦੀ ਜਾਵੇ।
ਹੂੰ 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 ਹੂੰ
ਹੁਣ ਜੇ ਆਪਾਂ ਗੱਲ ਕਰਦੇ ਹਾਂ ਪਟਿਆਲਾ ਯੂਨੀਵਰਸਿਟੀ ਦੀ, ਉੱਥੇ ਬਹੁਤ ਟਾਈਮ ਤੋਂ ਵੀਸੀ ਦੀ ਨਿਯੁਕਤੀ ਨਹੀਂ ਹੋਈ।
ਹੂੰ ਹੂੰ
ਨਾ ਹੀ ਸਟੇਟ ਜਾਂ ਨਾ ਹੀ ਉਸ ਨੂੰ ਫੰਡਿੰਗ ਆਉਂਦੀ ਆ ਵੀ ਉਹਦੀ ਇੰਨੀ ਮਾੜੀ ਹਾਲਤ ਹੋ ਚੁੱਕੀ ਆ ਪੰਜਾਬ ਯੂਨੀਵਰਸਿਟੀ ਦੀ। ਹੁਣ ਇੱਥੋਂ ਇਹੀ ਗੱਲ ਆਉਂਦੀ ਆ ਕਿ ਹੌਲੀ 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 ਪੰਜਾਬ ਯੂਨੀਵਰਸਿਟੀ ਨੂੰ ਵੀ ਇਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਫਿਲਹਾਲ ਨਾਰਥ, ਜਿਵੇਂ ਮੈਂ ਤੁਹਾਨੂੰ ਦੱਸਿਆ, ਮਨੀਪੁਰ ਤੋਂ ਵੀ ਬੱਚੇ ਇੱਥੇ ਪੜ੍ਹ ਕੇ ਪੜ੍ਹਨ ਵਾਸਤੇ ਆ ਰਹੇ ਨੇ। ਇਸੇ ਕਰਕੇ ਆ ਰਹੇ ਨੇ, ਇੱਥੇ ਫੈਸਿਲਿਟੀਜ਼ ਨੇ, ਇੱਥੇ ਫੀਸ ਬਾਕੀ ਕਾਲਜਸ ਜਾਂ ਯੂਨੀਵਰਸਿਟੀ ਦੇ ਮੁਕਾਬਲੇ ਬਹੁਤ ਘੱਟ ਆ, ਕੁਆਲਿਟੀ ਆਫ ਐਜੂਕੇਸ਼ਨ ਹੈ। ਇਸੇ ਕਰਕੇ ਇਹ ਜਿਹੜਾ ਡੈਮੋਕ੍ਰੈਟਿਕ ਸਟਰਕਚਰ ਆ ਇੱਥੋਂ ਦਾ, ਉਹਨੂੰ ਤੋੜਨ ਦੀਆਂ ਪੂਰੀਆਂ ਕੋਸ਼ਿਸ਼ ਕੀਤੀ ਜਾ ਰਹੀ।
ਕੀ ਤੁਹਾਨੂੰ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਟੀਚਰਸ ਨੇ, ਪ੍ਰੋਫੈਸਰਸ ਨੇ, ਉਹਨਾਂ ਦਾ ਵੀ ਸਾਥ ਮਿਲਿਆ?
ਜੀ ਬਿਲਕੁਲ, ਪੰਜਾਬ ਯੂਨੀਵਰਸਿਟੀ ਟੀਚਰਸ ਐਸੋਸੀਏਸ਼ਨ ਆ ਜਾਂ ਹੋਰ ਵੀ ਜਥੇਬੰਦੀਆਂ ਨੇ ਟੀਚਰਸ ਦੀਆਂ, ਬਿਲਕੁਲ ਉਹਨਾਂ ਦਾ ਪੂਰਾ ਸਾਥ ਮਿਲ ਰਿਹਾ। ਸੈਨੇਟਰਸ ਨੇ, ਉਹਨਾਂ ਦਾ ਬਿਲਕੁਲ ਸਾਥ ਮਿਲ ਰਿਹਾ। ਬਾਕੀ ਸਟੂਡੈਂਟਸ ਆ, ਸਟੂਡੈਂਟਸ ਵੱਲੋਂ ਵੀ ਪੂਰਾ ਸਾਥ ਮਿਲ ਰਿਹਾ, ਇਸ 'ਚ ਕੋਈ ਦੋ ਰਾਏ ਨਹੀਂ।
ਜੋ ਪੁਲਿਸ ਨੇ ਤਸ਼ੱਦਦ ਤੁਹਾਡੇ ਤੇ ਢਾਇਆ, ਜੋ ਪਰਚੇ ਤੁਹਾਡੇ ਤੇ ਦਰਜ ਕੀਤੇ ਗਏ, ਤੁਹਾਨੂੰ ਹੀ ਕੁੱਟਿਆ ਤੇ ਬਾਅਦ ਚ ਤੁਹਾਡੇ ਤੇ ਹੀ, ਸਟੂਡੈਂਟਸ ਤੇ ਹੀ ਨਾਨ ਬੇਲੇਬਲ ਧਾਰਾਵਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ, ਸੋ ਉਹਨੂੰ ਲੈ ਕੇ ਕਾਨੂੰਨੀ ਤੌਰ ਤੇ ਕੋਈ ਲੀਗਲ ਜਿਹੜਾ ਐਕਸ਼ਨ ਲਓਗੇ ਜਾਂ ਚੁੱਪ ਕਰਕੇ ਬਹਿ ਜਾਓਗੇ?
ਜੀ ਬਿਲਕੁਲ, ਇਹ ਹੁਣ ਜੋ ਵੀ ਕੁੱਟਮਾਰ ਦਾ ਹੋਇਆ, ਜੋ ਵੀ ਲਾਠੀਚਾਰਜ ਹੋਇਆ, ਜੋ ਪਰਚੇ ਹੋਏ ਨੇ, ਇਹ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੀ ਪੰਜ ਮੈਂਬਰੀ ਕਮੇਟੀ ਆ, ਇਹ ਉਹ ਮਤਲਬ ਜੋ ਵੀ ਮਸਲੇ ਹੋਣਗੇ ਉਹ ਕਮੇਟੀ ਵੱਲੋਂ ਤੈਅ ਕੀਤੇ ਜਾਣਗੇ।
ਹੂੰ
ਜੋ ਵੀ ਅਗਲੀ ਰਣਨੀਤੀ ਹੋਊਗੀ ਕਿ ਇਸ ਪਰਚੇ ਦੇ ਮਸਲੇ ਦੇ ਵਿੱਚ ਜਾਂ ਸੱਟਾਂ ਦੇ ਮਸਲੇ ਦੇ ਵਿੱਚ ਕੀ ਅਗਲੀ ਕਾਰਵਾਈ ਹੋਊਗੀ, ਉਹ ਕਮੇਟੀ ਬਿਲਕੁਲ ਤਿਆਰ ਬਰ ਤਿਆਰ ਹੈ ਤੇ ਉਹ ਬਿਲਕੁਲ ਤੈਅ ਕਰਨਗੇ ਕਿ ਅਗਲੀ ਕਾਰਵਾਈ ਜਾਂ ਕੀ ਹੋਊਗੀ, ਉਸ ਦੇ ਵਿੱਚ ਬਿਲਕੁਲ ਤੈਅ ਕੀਤਾ ਜਾਏਗਾ।
ਹੂੰ ਹੂੰ ਸੱਟ ਕਿੰਨੀ ਕੁ ਪਰੇਸ਼ਾਨ ਕਰਦੀ ਹੈ? ਕਿਉਂਕਿ ਤੁਹਾਡੀ ਜਿਹੜੀ ਤਸਵੀਰ ਸੀਗੀ ਉਹ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਸੀ, ਜਿਸ ਤਰ੍ਹਾਂ ਤੁਹਾਡੇ ਬੈਕਗ੍ਰਾਉਂਡ ਵਾਲਾ ਨਜ਼ਰ ਆ ਰਿਹਾ ਸੀ ਮੋਢੇ ਤੇ, ਹਨਾ, ਤਾਂ ਕਿੰਨੀ ਕੁ ਪਰੇਸ਼ਾਨ ਕਰਦੀ ਹੈ?
ਜੀ ਮੋਢੇ ਤੇ ਵੇਖੋ ਜੀ, ਜਿਸ ਤਰ੍ਹਾਂ ਹੁਣ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਫਾਰਮਰਜ਼ ਪ੍ਰੋਟੈਸਟ ਚੱਲਿਆ ਵਾ, ਮਤਲਬ ਪੰਜਾਬ ਦੀ ਇੱਕ ਇਹ ਇਮੇਜ ਰਹੀ ਆ ਕਿ ਜ਼ੁਲਮ ਕਰਨਾ ਨਹੀਂ ਤੇ ਜ਼ੁਲਮ ਸਹਿਣਾ ਨਹੀਂ।
ਹੂੰ
ਜਿੰਨੀਆਂ ਵੀ ਸੱਟਾਂ ਵੱਜਣਗੀਆਂ, ਇਹ ਜੋ ਵੀ ਸੰਘਰਸ਼ ਆ ਇਹ ਹੋਰ ਤੇਜ਼ ਹੋਊਗਾ।
ਹੂੰ
ਇਹਨਾਂ ਸੱਟਾਂ ਨਾਲ ਹੀ ਇਹ ਜਿਹੜਾ ਪ੍ਰੋਟੈਸਟ ਆ ਜਾਂ ਇਹ ਸੰਘਰਸ਼ ਆ ਤਿੱਖਾ ਹੋਊਗਾ। ਇਹ ਸੱਟਾਂ ਸਾਡੇ ਵੱਜਦੀਆਂ ਰਹਿਣ, ਕੋਈ ਮਤਲਬ ਇਹਦੇ ਵਿੱਚ ਗਿਲਾ ਨਹੀਂ, ਸ਼ਿਕਵਾ ਨਹੀਂ, ਕੋਈ ਦਰਦ ਨਹੀਂ।
ਹੂੰ ਹੂੰ
ਇਹ ਜਿੰਨੀਆਂ ਵੱਜਣਗੀਆਂ ਇਹ ਓਨਾ ਹੀ ਉਹਨਾਂ ਨੂੰ, ਇਹ ਸਾਨੂੰ ਨਹੀਂ, ਇਹ ਉਹਨਾਂ ਨੂੰ ਪਰੇਸ਼ਾਨ ਕਰਨਗੀਆਂ ਸੱਟਾਂ ਇਹ।
ਹੂੰ ਪੇਰੈਂਟਸ ਨੂੰ ਚਿੰਤਾ ਹੋਈ ਹੋਣੀ ਤਸਵੀਰ ਦੇਖ ਕੇ, ਉਹਨਾਂ ਦਾ ਕੋਈ ਫੋਨ ਆਇਆ, ਕੀ ਕਹਿੰਦੇ ਉਹ, ਕੀ ਗੱਲਬਾਤ ਹੋਈ?
ਜੀ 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 ਬਿਲਕੁਲ, ਉਹ ਤੇ ਚਲੋ
ਹੂੰ ਹੂੰ
ਮਾਪਿਆਂ ਨੂੰ ਤੇ ਹੁੰਦਾ ਹੀ ਆ, ਬਟ ਚਲੋ
ਹੁੰਦਾ ਹੀ ਹੈ। ਹੂੰ
ਮਤਲਬ ਫਾਦਰ ਸਾਹਿਬ ਨੇ ਹੌਸਲਾ ਅਫਜ਼ਾਈ ਕੀਤੀ ਕਿ ਕੋਈ ਨਹੀਂ, ਤੁਸੀਂ ਡਟੇ ਰਹੋ ਜਾਂ ਆਪਣਾ ਧਿਆਨ ਰੱਖੋ, ਕੋਈ ਚੱਕਰ ਨਹੀਂ ਐਡਾ।
ਹੂੰ ਹੂੰ ਹੂੰ
ਬਾਕੀ ਚਲੋ ਮੰਮੀ ਹੁਣਾਂ ਨੂੰ ਅਤੇ ਬਾਕੀ ਜਿਹੜੇ ਸੀਗੇ ਰਿਸ਼ਤੇਦਾਰਾਂ ਦੇ ਵੀ ਮਤਲਬ ਆਏ ਫੋਨ, ਕੀ ਚੱਕਰ ਪੈ ਗਿਆ, ਕਿੱਦਾਂ?
ਹੂੰ
ਮੈਂ ਕਿਹਾ ਨਹੀਂ, ਠੀਕ ਹੈ ਬਿਲਕੁਲ, ਇੰਨਾ ਕੁ ਤਾਂ ਚੱਲਦਾ ਹੀ ਹੈ ਜੀ।
ਹੂੰ ਯੂਨੀਵਰਸਿਟੀ ਨੂੰ ਲੈ ਕੇ ਕਿੰਨੇ ਕੁ ਆਸਵੰਦ ਹੋ? ਕਿਉਂਕਿ ਹੁਣ ਤੱਕ ਆਪਾਂ ਬਹੁਤ ਸਵਾਲ ਜਵਾਬ ਕੀਤੇ ਨੇ, ਹਨਾ? ਕਿੰਨੇ ਕੁ ਆਸਵੰਦ ਹੋ? ਸੰਘਰਸ਼ ਲੰਬਾ ਜਾ ਸਕਦਾ ਹੈ, ਪਰ ਬੂਰ ਪੈਂਦਾ ਨਜ਼ਰ ਆਏਗਾ ਕਿਤੇ ਨਾ ਕਿਤੇ, ਕਿਉਂਕਿ ਹਰ ਵਾਰ ਸੰਘਰਸ਼ ਕਰਨਾ ਪੈਂਦਾ, ਚਾਹੇ ਉਹ ਦੋ ਹਜ਼ਾਰ ਇੱਕੀ ਦੀ ਗੱਲ ਹੋਵੇ, ਚਾਹੇ ਉਹ ਫੀਸਾਂ ਦੀ ਕਟੌਤੀ ਹੋਵੇ ਜਾਂ ਫਿਰ ਰਿਜ਼ਰਵੇਸ਼ਨ ਪਾਲਿਸੀ ਹੋਵੇ, ਕੋਈ ਨਾ ਕੋਈ ਮੁੱਦਾ ਉੱਠਿਆ ਹੀ ਰਹਿੰਦਾ ਜਿਹਦੇ ਉੱਤੇ ਵਿਦਿਆਰਥੀਆਂ ਨੂੰ ਆ ਕੇ ਆਪਣੇ ਕਾਗਜ਼ ਤੇ ਪੈਨ ਛੱਡ ਕੇ ਸੰਘਰਸ਼ ਕਰਨਾ ਪੈਂਦਾ ਵੀਸੀ ਆਫਿਸ ਦੇ ਬਾਹਰ। ਸੋ ਹੁਣ ਇਸ ਸੰਘਰਸ਼ ਨੂੰ ਲੈ ਕੇ ਕਿੰਨੇ ਕੁ ਆਸਵੰਦ ਹੋ?
ਵੇਖੋ ਜੀ, ਬਿਲਕੁਲ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੋਈ ਇਹ ਪਹਿਲਾ ਸੰਘਰਸ਼ ਨਹੀਂ ਗਾ ਜਿਹੜਾ ਵੀ ਸ਼ੁਰੂ ਹੋਇਆ ਜਾਂ ਜਿਹੜਾ ਵਿੱਢਿਆ ਗਿਆ।
ਹੂੰ ਹੂੰ
ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ, ਬਾਰਾਂ, ਚੌਦਾਂ ਤੋਂ ਲੈ ਕੇ ਆਪਾਂ ਦੋ ਹਜ਼ਾਰ ਸਤਾਰਾਂ ਦੀ ਮੈਂ ਗੱਲ ਕਰਦਾ, ਫੀਸ ਹਾਈਕ ਦਾ ਇਸ਼ੂ ਸੀਗਾ, ਉਹ ਵੀ ਬਿਲਕੁਲ ਸ਼ੁਰੂ ਹੋਇਆ ਅਤੇ ਬਿਲਕੁਲ ਨੇਪਰੇ ਚੜ੍ਹਿਆ।
ਹੂੰ ਹੂੰ
ਦੋ ਹਜ਼ਾਰ ਅਠਾਰਾਂ ਦੇ ਵਿੱਚ ਗਰਲਜ਼ ਹੋਸਟਲ ਦਾ ਚੌਵੀ ਘੰਟਿਆਂ ਦਾ ਸੀਗਾ, ਉਹ ਵੀ ਬਿਲਕੁਲ ਨੇਪਰੇ ਚੜ੍ਹਿਆ।
ਹੂੰ
ਆ ਪਿਛਲੇ ਮਈ ਤੇਈ ਦੇ ਵਿੱਚ ਰਿਜ਼ਰਵੇਸ਼ਨ ਪਾਲਿਸੀ ਦਾ ਸੀਗਾ, ਉਹ ਵੀ ਬਿਲਕੁਲ ਫਤਿਹ ਹੋਇਆ।
ਹੂੰ ਹੂੰ
ਹੁਣ ਜੇ ਆਪਾਂ ਫਾਰਮਰਸ ਪ੍ਰੋਟੈਸਟ ਦੀ ਗੱਲ ਕਰੀਏ, ਉਹ ਪੂਰਾ ਇੱਕ ਸਾਲ ਚੱਲਿਆ, ਉਸ ਨੂੰ ਵੀ ਮਤਲਬ ਬਿਲਕੁਲ ਫਤਿਹ ਪਾ ਕੇ ਜਿੱਤ ਕੇ ਹੀ ਵਾਪਸ ਮੁੜੇ।
ਹੂੰ
ਅਤੇ ਇਹ ਵੀ ਜਿੰਨਾ ਚਿਰ ਸਾਡੀ ਸੈਨੇਟ ਦੀ ਇਲੈਕਸ਼ਨਸ ਨਹੀਂ ਹੁੰਦੀਆਂ, ਸਾਡੀਆਂ ਹੋਰ ਡਿਮਾਂਡਾਂ ਫੀਸ ਹਾਈਕ ਵਾਲੀਆਂ ਨਹੀਂ ਮੰਨੀਆਂ ਜਾਂਦੀਆਂ, ਇਹ ਵੀ ਸੰਘਰਸ਼ ਇੱਦਾਂ ਹੀ ਚੱਲਦਾ ਰਹੂਗਾ, ਇਹ ਹੋਰ ਤਿੱਖਾ ਹੋਊਗਾ, ਇਹ ਸੰਘਰਸ਼ ਖਤਮ ਨਹੀਂ ਹੁੰਦਾ।
ਹੂੰ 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 ਠੀਕ ਹੈ ਸਾਹਿਬਜੀਤ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
Thank you ਜੀ, ਧੰਨਵਾਦ ਜੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.